ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਨਿੱਤ ਨਵੇਂ ਤਜਰਬੇ ਕੀਤੇ ਜਾਂਦੇ ਨੇ, ਚਾਹੇ ਉਹ ਗਾਣਿਆਂ ਨੂੰ ਲੈ ਕੇ ਹੋਵੇ, ਚਾਹੇ ਹਿੰਦੀ ਫਿਲਮਾਂ ਦੇ ਕਲਾਕਾਰਾਂ ਨੂੰ ਲੈ ਕੇ ਹੋਵੇ। ਸੋ ਨੈਟਫਲਿਕਸ ਦੀ ਤਰ੍ਹਾਂ ਹੁਣ ਓ ਟੀ ਟੀ ਜਿਹੜਾ ਸ਼ੁਰੂ ਹੋ ਰਿਹਾ ਵਾ, ਪੰਜਾਬੀ ਡੌਨ ਦੇ ਨਾਂ ਦੇ ਨਾਲ ਉਹਨੂੰ ਫਿਲਮ ਇੰਡਸਟਰੀ ਦੇ ਵਿੱਚ ਉਤਾਰਿਆ ਜਾ ਰਿਹਾ। ਸਾਡੇ ਨਾਲ Davvy Singh ਨੇ, ਉਹਨਾਂ ਨੂੰ ਪੁੱਛਦੇ ਹਾਂ। ਡੈਵੀ ਜੀ, ਇਹ ਕੀ ਚੀਜ਼ ਹੈਗੀ ਆ ਜਿਹੜਾ ਕਿ ਓ ਟੀ ਟੀ ਕਿਹਾ ਜਾ ਰਿਹਾ ਅਤੇ ਡੌਨ ਸ਼ਬਦ ਕਿੱਥੋਂ ਆਇਆ?
ਡੌਨ ਤੁਹਾਨੂੰ ਪਤਾ ਵੀ ਜਿਹਦੀ ਕਹਿੰਦੇ ਤਲਾਸ਼ ਗਿਆਰਾਂ ਮੁਲਕਾਂ ਦੀ ਪੁਲਿਸ ਨੂੰ ਹੈ, ਸੋ ਉਹ ਫੜਿਆ ਜਾਣਾ ਬੜਾ ਮੁਸ਼ਕਲ ਕਹਿੰਦੇ, ਪਰ ਇਹ ਛੇਤੀ ਤੁਹਾਡੇ ਆਪਣੇ ਆਪ ਘਰਾਂ 'ਚ ਆ ਜਾਣਾ, ਤੁਹਾਡੇ ਮੋਬਾਈਲ 'ਚ ਆ ਜਾਣਾ ਇਹਨੇ, ਸੋ ਤੁਸੀਂ ਆਰਾਮ ਨਾਲ ਇਹਨੂੰ ਫੜ ਸਕਦੇ ਹੋ। ਸੋ ਪੰਜਾਬੀ ਓ ਟੀ ਟੀ ਦੀ ਆਪਾਂ ਨੂੰ ਜ਼ਰੂਰਤ ਸੀਗੀ, ਪਲੈਨਿੰਗ 'ਚ ਵੀ ਨੇ ਮੇਰੇ ਖਿਆਲ ਨਾਲ ਚਾਰ ਪੰਜ ਹੋਰ ਵੀ ਮੈਂ ਸੁਣ ਰਿਹਾ ਕਿ ਆ ਰਹੇ ਨੇ, ਆ ਰਹੇ ਨੇ, ਆ ਰਹੇ ਨੇ, ਬਟ ਇਹ ਆਲਰੇਡੀ ਆ ਚੁੱਕੇ ਨੇ।
ਠੀਕ ਹੈ। ਅੱਛਾ ਡੇਵੀ ਜੀ, ਜੋ ਗੱਲ ਇੱਕ ਨਿਕਲ ਕੇ ਆਉਂਦੀ ਹੈ ਕਿ ਨੈਟਫਲਿਕਸ ਦੀ ਤਰ੍ਹਾਂ ਲੋਕਾਂ ਦੇ ਇੱਕ ਦਿਮਾਗ ਦੇ ਵਿੱਚ ਕੰਸੈਪਟ ਵੀ ਆ ਕਿ ਗੰਦ ਜਾਂ ਅਸੀਂ ਸ਼ਬਦ ਕਰ ਲਈਏ ਕਿ ਨਿਊਡ ਜਿਹੜਾ ਸਿਨੇਮੇ ਦੀ ਇੱਕ ਪੇਸ਼ਕਾਰੀ ਉਸ ਤਰ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਸੋ ਇਸ ਚੀਜ਼ ਨੂੰ ਵੀ ਇੱਕ ਕਿਤੇ ਨਾ ਕਿਤੇ ਲੋਕ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਸੋ ਇਸ ਬਾਰੇ ਇਸ 'ਤੇ ਪੂਰਾ ਧਿਆਨ ਰੱਖਿਆ ਜਾਊਗਾ ਜੀ।
ਤੁਹਾਡੇ ਤੋਂ ਪਹਿਲਾਂ ਮੈਂ ਇਹੀ ਗੱਲ ਕਰ ਰਿਹਾ ਸੀ ਆਪਣੇ ਵੱਲੋਂ, ਉਹਨਾਂ ਨੇ ਮੈਨੂੰ ਕੁਐਸਚਨ ਨਹੀਂ ਸੀ ਕੀਤਾ, ਮੈਂ ਦੱਸਿਆ ਸੀਗਾ ਕਿ ਇਹ ਕੁਛ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਜੀ ਇੱਕ ਮਿੱਤਰ, ਹੁਣ ਮੈਂ ਨਾਂ ਨਹੀਂ ਇੱਥੇ ਲਊਂਗਾ, ਉਹ ਕਹਿੰਦੇ ਜੀ ਅਸੀਂ ਨਹੀਂ ਬਣਾਉਂਦੇ ਤਾਂ ਲੋਕ ਦੇਖਦੇ ਨਹੀਂ। ਫਿਰ ਗਲਤੀ ਬਣਾਉਣ ਵਾਲਿਆਂ ਦੀ ਇੱਕ ਦੇਖਣ ਵਾਲਿਆਂ ਦੀ ਹੈ। ਸੋ ਪਰਸਨਲੀ ਮੈਂ ਐਜ਼ ਐਨ ਆਰਟਿਸਟ, ਤੁਸੀਂ ਮੈਨੂੰ ਜਿਹੜਾ ਮਰਜ਼ੀ ਰੋਲ ਆਫਰ ਕਰ ਦਿਓ ਕਿ ਕਿ ਆਹ ਐਡੀ ਬਜਟ ਬਜਟ ਦੀ ਫਿਲਮ ਹੈ, ਇਹ 'ਚ ਮੇਨ ਤੇ ਕਰੈਕਟਰ ਤੁਹਾਡਾ ਹੈ, ਬਟ ਤੁਹਾਨੂੰ ਆਹ ਕੁਛ ਕਰਨਾ ਪਊਗਾ, ਮੇਰੀ ਕੋਰੀ ਨਾ ਹੈ। ਸੋ ਮੇਰੀ ਪਰਸਨਲ ਓਪੀਨੀਅਨ ਇਹ ਹੈ।
ਸੋ ਬੱਬੂ ਮਾਨ ਤੁਹਾਡੇ ਬਹੁਤ ਵਧੀਆ ਮਿੱਤਰ ਨੇ, ਸੋ ਇਹ ਅਕਸਰ ਇਹ ਗੱਲ ਕਹਿੰਦੇ ਹੁੰਦੇ ਨੇ ਕਿ ਤੁਸੀਂ ਚੰਗਾ ਸੁਣੋ, ਲੋਕ ਗਾਉਣਾ ਜਿਹੜਾ ਚੰਗਾ ਆਪਣੇ ਆਪ ਸ਼ੁਰੂ ਕਰ ਦੇਣਗੇ। ਸੋ ਇਹੀ ਗੱਲ ਅੱਜ ਤੁਸੀਂ ਕਹਿ ਰਹੇ ਹੋ। ਹੁਣ ਕਿਸਾਨ ਅੰਦੋਲਨ ਦੀ ਅਸੀਂ ਗੱਲ ਕਰ ਲਈਏ, ਸੋ ਕਿਸਾਨ ਅੰਦੋਲਨ ਦੇ ਵਿੱਚ ਪਹਿਲਾਂ ਸੋਰੀ ਇਹਦੇ ਇਸ ਬਾਰੇ ਕਿ ਇਹਦੇ 'ਚ ਕਿਹੜੇ ਕਿਹੜੇ ਪ੍ਰੋਜੈਕਟ ਨੇ ਜਿਹੜੇ ਸ਼ਾਮਲ ਹੋ ਰਹੇ ਨੇ ਅਤੇ ਕਿੰਨਾ ਕੁ ਕੰਟੈਂਟ ਜਿਹੜਾ ਇੱਥੇ ਦੇਖਣ ਨੂੰ ਮਿਲੇਗਾ?
ਬਹੁਤ ਸਾਰਾ ਹਰ ਇੱਕ ਤਰ੍ਹਾਂ ਦਾ ਜੋਨਰ ਇਹ ਕਵਰ ਅਪ ਕਰ ਰਹੇ ਨੇ, ਜੋ ਮੈਨੂੰ ਉਹਨਾਂ ਨੇ ਦੱਸਿਆ, ਹਰ ਇੱਕ ਤਰ੍ਹਾਂ ਦਾ ਜੋ ਹਰ ਇੱਕ ਫਲੇਵਰ ਹੈ ਜਿਹੜਾ, ਕਾਮੇਡੀ ਹੈ, ਐਕਸ਼ਨ ਹੈ, ਰੋਮਾਂਸ ਹੈ, ਲਵ ਜੋ ਵੀ ਹੈ, ਈਵਨ ਕਿ ਤੁਹਾਡੀਆਂ ਵੈਬ ਗਾਈਡ ਵੀ ਇਹਨਾਂ ਦੀ ਜਿਹੜੀ ਹੈਗੀ ਉਹ ਵੀ ਆ ਰਹੀ ਹੈ ਇਹਨਾਂ ਦੀ, ਟਾਕ ਸ਼ੋਅ ਨੇ, ਹਰ ਇੱਕ ਤਰ੍ਹਾਂ ਦਾ ਕੰਟੈਂਟ ਜੋ ਰਿਕੁਆਇਰਡ ਹੈ ਉਹ ਸਾਰਾ ਕੁਛ ਹੈਗਾ ਇਹਨਾਂ ਕੋਲ। ਆਲਰੇਡੀ ਦੱਸਿਆ ਉਹਨਾਂ ਨੇ ਕਿ ਸੱਤ ਸੌ ਦੇ ਆਸ-ਪਾਸ ਇਹਨਾਂ ਦੇ ਪਹਿਲਾਂ ਹੀ ਹੈਗੇ ਨੇ ਪ੍ਰੋਜੈਕਟਸ ਔਨ ਏਅਰ।
ਅੱਛਾ ਜੀ। ਸੋ ਸੋ ਡੇਵੀ ਜੀ, ਇੱਕ ਬੜੀ ਵਧੀਆ ਗੱਲ ਹੈ ਕਿ ਤੁਸੀਂ ਗਾਇਆ ਵੀ ਆ, ਤੁਸੀਂ ਮਿਊਜ਼ਿਕ ਵੀ ਪਲੇਅ ਕਰਦੇ ਹੋ, ਤੁਸੀਂ ਮਿਊਜ਼ਿਕ ਡਾਇਰੈਕਟਰ ਵੀ ਹੋ, ਐਕਟਰ ਵੀ ਹੋ, ਪ੍ਰੋਡਿਊਸਰ ਵੀ ਹੋ, ਬਹੁਤ ਜਿਹੜੇ ਸੁਮੇਲ ਆ ਤੁਹਾਡੇ ਦੇ ਵਿੱਚ ਇਸ ਚੀਜ਼ਾਂ ਦਾ। ਕਿਸਾਨ ਅੰਦੋਲਨ ਜਿਹੜਾ ਚੱਲਿਆ, ਉਹਦੇ ਵਿੱਚ ਆਮ ਗੱਲ ਕਹੀ ਜਾ ਰਹੀ ਹੈ ਕਿ ਕਲਾਕਾਰਾਂ ਨੇ ਜਾਂ ਸਾਡੀ ਮਿਊਜ਼ਿਕ ਜਾਂ ਫਿਲਮ ਇੰਡਸਟਰੀ ਨੇ ਇਸ ਨੂੰ ਜਨ ਅੰਦੋਲਨ ਬਣਾਤਾ, ਜਿਹੜਾ ਕਿ ਕਿਸਾਨ ਅੰਦੋਲਨ ਸੀ। ਸੋ ਇਸ ਨੂੰ ਕਿਸ ਤਰ੍ਹਾਂ ਦੇਖਦੇ?
ਮੇਰੇ ਖਿਆਲ ਨਾਲ ਤਾਂ ਜਿਸ ਤਰ੍ਹਾਂ ਮੈਂ ਵੀ ਬੀਇੰਗ ਇੱਕ ਕਿਸਾਨ ਹੈ ਨਾ, ਅਤੇ ਸਾਡੇ ਹਰ ਇੱਕ ਬੰਦੇ ਦਾ ਜਿਸ ਤਰ੍ਹਾਂ ਕਿ ਫਰਜ਼ ਬਣਦਾ ਸੀਗਾ ਕਿ ਅਸੀਂ ਉਸ ਮੂਮੈਂਟ ਦੇ ਵਿੱਚ ਉਹਦਾ ਹਿੱਸਾ ਬਣੀਏ, ਅਤੇ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਤਨੋਂ ਮਨੋਂ ਧਨੋਂ ਜਿਵੇਂ ਵੀ ਹੈਗੀ ਆ, ਉਹ ਸਪੋਰਟ ਕਰੀਏ। ਸੋ ਜਿਸ ਤਰ੍ਹਾਂ ਕਿ ਸਾਡੀ ਇਹ ਇੱਕ ਡਿਊਟੀ ਸੀਗੀ ਸਾਡੇ ਆਰਟਿਸਟਾਂ ਦੀ ਉੱਥੇ ਖੜ੍ਹਨ ਦੀ, ਉਹ ਮੈਨੂੰ ਖੁਸ਼ੀ ਹੈ ਕਿ ਸਾਰਿਆਂ ਨੇ ਦਿਲੋਂ ਉਸ ਜਗ੍ਹਾ 'ਤੇ ਪਹੁੰਚ ਕੇ ਆਪਣੀ ਡਿਊਟੀ ਨਿਭਾਈ ਹੈ ਔਰ ਨਿਭਾਉਣੀ ਚਾਹੀਦੀ ਵੀ ਸੀ। ਇਹ 'ਚ ਕੋਈ ਸ਼ਾਬਾਸ਼ੀ ਵਾਲੀ ਗੱਲ ਵੀ ਨਹੀਂ ਹੈਗੀ, ਮੈਂ ਮੰਨਦਾ।
ਸੋ ਲਿਖਣਾ ਹੋਵੇ, ਪੜ੍ਹਨਾ ਹੋਵੇ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਨੇ, ਪੜ੍ਹੀਆਂ ਨੇ, ਇਹ ਵੀ ਚੀਜ਼ ਦੇਖੀ ਹੋਊਗੀ ਕਿ ਇੱਦਾਂ ਦਾ ਅੱਜ ਤੋਂ ਪਹਿਲਾਂ ਕੋਈ ਤੁਹਾਡੇ ਜ਼ਿਹਨ ਦੇ ਵਿੱਚ, ਪਗੜੀ ਸੰਭਾਲ ਜੱਟਾ ਦੀ ਗੱਲ ਕਰੀਏ, ਉਸ ਤੋਂ ਬਾਅਦ ਕੁਛ ਇੱਦਾਂ ਦਾ ਤੁਹਾਨੂੰ ਦੇਖਣ ਨੂੰ ਮਿਲਿਆ ਕਿ ਜਿਸ ਦੇ ਵਿੱਚ ਐਡਾ ਵਧੀਆ ਸੁਨਿਯੋਜਿਤ ਤਰੀਕੇ ਦੇ ਨਾਲ ਪ੍ਰੋਪਰ ਮੈਨੇਜਮੈਂਟ ਕਰਕੇ ਇਸ ਚੀਜ਼ ਨੂੰ ਜਿਹੜਾ ਅੰਦੋਲਨ ਨੂੰ ਜਿਹੜਾ bottom to head, head to bottom ਜਿਹੜਾ ਕੰਟਰੋਲ ਕੀਤਾ ਜਾ ਰਿਹਾ?
ਸਿੰਪਲੀ ਕਹੂੰਗਾ, ਕਿਆ ਬਾਤ ਹੈ ਜੋ ਉੱਥੇ ਮੈਨੇਜਮੈਂਟ ਹੈ, ਕਿਆ ਹੀ ਬਾਤ ਹੈ। ਮੈਂ ਜਾ ਕੇ ਦੇਖ ਦੇਖਿਆ, ਸੋ ਬਹੁਤ ਹੀ ਵਧੀਆ ਤਰੀਕੇ ਨਾਲ ਮੂਵਮੈਂਟ ਨੂੰ ਅੱਗੇ ਲੈ ਕੇ ਜਾ ਰਹੇ ਨੇ ਜਿਸ ਤਰ੍ਹਾਂ ਲਿਜਾਣੀ ਚਾਹੀਦੀ ਹੈ। ਜੇ ਹਜੇ ਸ਼ਾਂਤੀਪੂਰਨ ਤਰੀਕੇ ਨਾਲ ਲਿਜਾ ਰਹੇ ਨੇ ਤਾਂ ਉਵੇਂ ਲਿਜਾ ਰਹੇ ਨੇ, ਜੇ ਕਿਤੇ ਲੋੜ ਪਈ ਤਾਂ ਜਿਵੇਂ ਉਹ ਫਿਰ ਅਗਲਾ ਡਿਸੀਜ਼ਨ ਜੋ ਵੀ ਜਥੇਬੰਦੀਆਂ ਦਾ ਹੋਊਗਾ, ਉੱਥੇ ਆਪਾਂ ਸਾਰੇ ਉਹਨਾਂ ਦੇ ਨਾਲ ਹਾਂ।
ਤੇ ਤੁਸੀਂ ਤੁਸੀਂ ਫਿਲਮਾਂ ਦੇ ਵਿੱਚ ਜੋ ਚੀਜ਼ਾਂ ਦੇਖਦੇ ਹੋ, ਤੁਹਾਨੂੰ ਲੱਗਦਾ ਕਿ ਇੱਕ ਫਿਲਮਾਂ ਨਾਲੋਂ ਵੀ ਵੱਡਾ ਮਾਹੌਲ ਉੱਥੇ ਸਿਰਜ ਦਿੱਤਾ ਗਿਆ? ਦੂਸਰੀ ਗੱਲ ਇਹ ਆ ਕਿ ਇਸ ਅੰਦੋਲਨ ਦੀ ਕਾਮਯਾਬੀ ਕੀ ਸਮਝਦੇ ਹੋ, ਕਿਉਂਕਿ ਇੰਨੇ ਸ਼ਾਂਤਮਈ ਪੀਸਫੁਲੀ ਚੀਜ਼ ਨੂੰ ਪ੍ਰੋਟੈਸਟ ਕਰਨਾ ਔਰ ਆਪਣੀ ਗੱਲ ਲੋਕਾਂ ਤੱਕ ਪਹੁੰਚਾ ਦੇਣੀ, ਚਾਹੇ ਮੀਡੀਆ ਉਹਨਾਂ ਦਾ ਬਹੁਤ ਜ਼ਿਆਦਾ ਸਾਥ ਨਹੀਂ ਦੇ ਰਿਹਾ, ਨੈਸ਼ਨਲ ਮੀਡੀਆ, ਸੋ ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕਿ ਸਾਡਾ ਜਿਹੜਾ ਲੀਡਰਾਂ ਨੂੰ ਕਿਸਾਨ ਜਥੇਬੰਦੀਆਂ ਨੇ ਦੂਰ ਰੱਖਿਆ, ਇਹਦਾ ਵੀ ਕੋਈ ਰੋਲ ਹੈ?
ਦੇਖੋ ਜੀ, ਪਹਿਲੀ ਸਫਲਤਾ ਤਾਂ ਮੈਂ ਇਸ ਚੀਜ਼ ਨੂੰ ਮੰਨਦਾ ਕਿ ਜਿਹੜਾ ਸਾਡਾ ਉੱਥੇ ਏਕਾ ਹੋ ਗਿਆ, ਦੁਬਾਰਾ ਇੱਕ ਜਾਨ ਫੂਕਤੀ ਹੈ ਸਾਡੀ ਕਮਿਊਨਿਟੀ 'ਚ, ਸਾਡੇ ਆਪਸੀ ਭਾਈਚਾਰੇ 'ਚ। ਜਿਹੜਾ ਕਿ ਅਸੀਂ ਯੂਥ ਨੂੰ ਆਪਾਂ ਉਹਨਾਂ 'ਤੇ ਕਿੰਤੂ ਪਰੰਤੂ ਕਰਦੇ ਸੀਗੇ, ਉਹ ਵੀ ਉੱਥੇ ਬੈਠਾ, ਸਾਡੇ ਬਜ਼ੁਰਗ ਸਾਡੇ ਨਾਲ ਬੈਠੇ ਨੇ। ਕੋਈ ਹਿੰਦੂ ਸਿੱਖ ਮੁਸਲਮਾਨ ਵਾਲਾ ਮਸਲਾ ਨਹੀਂ ਹੈਗਾ। ਇਹ ਯੂਨਿਟੀ ਮੈਂ ਕਹਿੰਦਾ ਉਹ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਹੀ ਕਰਤੀ ਹੈ। ਸੋ ਆਲਰੇਡੀ ਸਕਸੈਸਫੁਲ ਹੈ। ਮੈਂ ਤਾਂ ਇਹ ਕਹੂੰ ਮੰਨੂਗਾ ਕਿ ਜਿਹੜਾ ਜਿਹੜਾ ਮਿਸ਼ਨ ਆਪਾਂ ਸ਼ੁਰੂ ਕੀਤਾ ਇਹ ਸਕਸੈਸਫੁਲ ਹੀ ਹੈ, ਇਹ 'ਤੇ ਕੋਈ ਸ਼ੱਕ ਨਹੀਂ ਹੈ ਇਹ 'ਤੇ। ਸੋ ਅੱਗੇ ਹੁਣ ਸਰਕਾਰਾਂ ਦਾ ਹੈਗਾ ਕਿ ਉਹਨਾਂ ਦਾ ਕੀ ਫੈਸਲਾ। ਮੈਨੂੰ ਲੱਗਦਾ ਕਿਸੇ ਨਾ ਕਿਸੇ ਲੈਵਲ 'ਤੇ ਆ ਕੇ ਉਹਨਾਂ ਨੂੰ ਝੁਕਣਾ ਹੀ ਪੈਣਾ।
ਸੋ ਆਮ ਤੌਰ 'ਤੇ ਤਾਂ ਕਿਹਾ ਜਾਂਦਾ ਕਿ ਜੋ ਪੰਜਾਬ ਦੇ ਵਿੱਚ ਰੈਵੋਲਿਊਸ਼ਨਰੀ ਸ਼ੁਰੂ ਹੁੰਦੀ ਹੈ, ਰੈਵੋਲਿਊਸ਼ਨ ਕਿਸੇ ਵੀ ਚੀਜ਼ ਦਾ, ਚਾਹੇ ਹਰੀ ਕ੍ਰਾਂਤੀ ਦਾ ਲੈ ਲਓ, ਵਾਈਟ ਕ੍ਰਾਂਤੀ, ਚਾਹੇ ਦੁੱਧ ਦੀ ਅਸੀਂ ਗੱਲ ਕਰ ਲਈਏ ਜਾਂ ਪਗੜੀ ਸੰਭਾਲ ਜੱਟਾਂ ਦੀ ਗੱਲ ਕਰ ਲਈਏ, ਚਾਹੇ ਆਜ਼ਾਦੀ ਹੋਵੇ, ਹੈ ਨਾ? ਸੋ ਇਹ ਵੀ ਇੱਕ ਆਜ਼ਾਦੀ ਆ ਅਤੇ ਫਸਲ ਅਤੇ ਨਸਲ ਦੀ ਗੱਲ ਕੀਤੀ ਜਾ ਰਹੀ ਆ।
ਜੀ।
ਤੋ ਤੁਹਾਨੂੰ ਲੱਗਦਾ ਕਿ ਜਿਹੜੇ ਪੰਜਾਬੀ ਜੋ ਗੱਲ ਕਹਿੰਦੇ ਨੇ ਉਹ ਕਰਕੇ ਮੁੜਦੇ ਨੇ, ਅਤੇ ਜਿਵੇਂ ਉਹਨਾਂ ਨੇ ਕਹਿ ਤਾ ਵੀ ਅਸੀਂ ਤਾਂ ਹੁਣ ਬਿੱਲ ਵਾਪਸ ਕਰਕੇ ਹੀ ਮੁੜਨਾ, ਤੁਹਾਨੂੰ ਲੱਗਦਾ ਸਰਕਾਰ ਨੂੰ ਝੁਕਣਾ ਹੀ ਪੈਣਾ?
ਝੁਕਣਾ ਹੀ ਪੈਣਾ। ਮੇਰੇ ਖਿਆਲ ਦੂਜਾ ਕੋਈ ਹੱਲ ਲੱਗ ਨਹੀਂ ਰਿਹਾ ਮੈਨੂੰ। ਕਿਸ ਮੂੰਹ ਨਾਲ ਅਸੀਂ ਵਾਪਸ ਉੱਥੋਂ ਮੁੜਾਂਗੇ? ਤੁਸੀਂ ਆਪੇ ਦੱਸੋ ਕਿ ਲੱਗਦਾ ਤੁਹਾਨੂੰ ਕਿ ਐਂ ਕਹਿ ਕੇ ਐਂ ਮੁੜ ਆਵਾਂਗੇ, ਚਲੋ ਚੱਲੀਏ? ਨਹੀਂ। ਸੋ ਇੱਕ ਜੋ ਟਾਰਗੇਟ ਇੱਕ ਸੋਚਿਆ ਮਿੱਥਿਆ, ਉਹ ਸਾਨੂੰ ਅਚੀਵ ਕਰਨਾ ਹੀ ਪੈਣਾ। ਇਹ ਇਹਦੇ ਪਿੱਛੇ ਵੀ ਜਿਹੜੀ ਸ਼ਕਤੀ ਹੈ ਉਹ ਉੱਪਰ ਵਾਲਾ ਹੀ ਦੇ ਰਿਹਾ ਪਿੱਛੇ।
ਅਤੇ ਫਿਲਮ ਇੰਡਸਟਰੀ ਦੀ ਗੱਲ ਕਰੀਏ, ਸੋ ਇਸ ਥੀਮ ਨੂੰ ਲੈ ਕੇ ਅ, ਪੰ- ਫਿਲਮ ਇੰਡਸਟਰੀ ਦੇ ਵਿੱਚ ਜਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੁਛ ਕੰਮ ਹੋ ਰਿਹਾ ਕਿ ਇਸ ਥੀਮ ਦੇ ਉੱਤੇ ਵੀ ਕੋਈ? ਕਿਉਂਕਿ ਐਕਚੁਅਲ ਦੇ ਵਿੱਚ ਗਾਣੇ ਤਾਂ ਪਹਿਲਾਂ ਹੀ ਬਹੁਤ ਸਾਰੇ ਆ ਚੁੱਕੇ ਨੇ, ਚਾਹੇ ਰਣਜੀਤ ਬਾਵਾ ਦੀ ਗੱਲ ਕਰ ਲਓ, ਅ, ਹਰਫ ਚੀਮਾ, ਅ, ਬੱਬੂ ਮਾਨ, ਸਾਰਿਆਂ ਨੇ ਆਪਣੇ ਵੱਲੋਂ ਜਿਹੜਾ ਅ, ਯੋਗਦਾਨ ਗਾਣਿਆਂ ਦੇ ਰਾਹੀਂ ਵੀ ਪਾਤਾ।
ਜੀ।
ਤੁਹਾਡੇ ਵੱਲੋਂ ਵੀ ਮਿਊਜ਼ਿਕ ਇੰਡਸਟਰੀ ਜਾਂ ਫਿਲਮ ਇੰਡਸਟਰੀ ਵੱਲੋਂ ਵੀ ਕੋਈ ਇਸ 'ਤੇ ਫਿਲਮ ਬਣਾਉਣ ਦੀ ਜਾਂ ਕੁਛ ਤਜਵੀਜ਼ ਹੈ ਜੀ?
ਫਿਲਮ ਦਾ ਤਾਂ ਨਹੀਂ ਹਜੇ ਮੈਨੂੰ ਪਤਾ ਹੈਗਾ, ਕਿਉਂਕਿ ਹਜੇ ਜਦ ਤੱਕ ਹਜੇ ਤਾਂ ਕੋਵਿਡ ਦਾ ਆਲਰੇਡੀ ਤੁਹਾਨੂੰ ਪਤਾ ਹੀ ਹੈ ਕਿ ਰੈਸਟ੍ਰਿਕਸ਼ਨਸ ਹੈਗੀਆਂ ਨੇ, ਸ਼ੂਟਿੰਗਾਂ ਹੀ ਨਹੀਂ ਹੋ ਰਹੀਆਂ ਹੈਗੀਆਂ, ਆਲਰੇਡੀ ਪ੍ਰੋਜੈਕਟ ਜਿਹੜੇ ਸ਼ੈਲਫ ਹੋ ਚੁੱਕੇ ਨੇ। ਸੋ ਗਾਣੇ ਦਾ ਹਜੇ ਫਿਲਹਾਲ ਆਪਾਂ ਅ, ਗਾਣੇ ਦੇ ਰਾਹੀਂ ਆਪਣੀ ਗੱਲ ਕਰ ਸਕਦੇ ਹਾਂ। ਸੋ ਮੈਂ ਵੀ ਇੱਕ ਗਾਣਾ ਕੀਤਾ, ਕੱਲ੍ਹ ਪਰਸੋਂ ਨੂੰ ਰਿਲੀਜ਼ ਕਰੂੰਗਾ, ਹਸਨ ਮਾਣਕ ਨੇ ਗਾਇਆ, ਕੁਲਦੀਪ ਮਾਣਕ ਸਾਹਿਬ ਦਾ ਦੋਹਤਾ ਤੁਸੀਂ ਸੁਣਿਆ ਹੋਣਾ।
ਅੱਛਾ ਜੀ। ਹਾਂਜੀ ਹਾਂਜੀ।
ਅਤੇ ਗਾਣਾ ਲਿਖਿਆ ਵੀ ਅਤੇ ਕੰਪੋਜ਼ ਮੈਂ ਹੀ ਕੀਤਾ, ਮਿਊਜ਼ਿਕ ਮੇਰਾ ਹੀ ਹੈ।
ਦੋ ਦੋ ਸ਼ਬਦ ਉਹਦੀ ਫਿਰ ਸਾਨੂੰ।
ਮੈਂ ਕਹਿੰਦਾ ਉਹਨੂੰ ਹਜੇ ਕਿਉਂਕਿ ਹੁਣ ਦੋ ਅੱਜ ਕੱਲ੍ਹ ਜਾਂ ਪਰਸੋਂ ਨੂੰ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸੂਗਾ।
ਅੱਛਾ ਠੀਕ ਹੈ ਜੀ, ਰਿਲੀਜ਼।
ਮੈਂ ਕਹਿੰਦਾ ਲਾਂਚ ਹੀ, ਮੈਂ ਕਹਿੰਦਾ ਤੁਸੀਂ ਕਰੋ, ਮੈਨੂੰ ਵਧੀਆ ਲੱਗੂਗਾ
ਜਿਉਂਦੇ ਰਹੋ ਜੀ, thank you.
ਜੀ।
ਸੋ ਕਿਸਾਨਾਂ ਦੇ ਲਈ ਕੋਈ ਮੈਸੇਜ ਜੋ ਜੋ ਉਹਨਾਂ ਨੇ ਆਪਣੀ ਇੱਕ ਪੀਸਫੁਲਤਾ, ਦ੍ਰਿੜਤਾ ਦਾ ਅਤੇ ਜੋਸ਼ ਅਤੇ ਹੋਸ਼ ਦੋਵਾਂ ਚੀਜ਼ਾਂ ਨੂੰ ਇਕੱਠੇ ਸੁਮੇਲ ਕਰਕੇ, ਪਲੱਸ ਜਾਤੀਵਾਦ ਤੋਂ ਉੱਪਰ ਉੱਠ ਕੇ, ਜਿਹਦੇ 'ਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੈ ਨਾ, ਕੀ ਮੈਸੇਜ ਆ ਤੁਹਾਡਾ?
ਮੈਸੇਜ ਮੈਂ ਕੀ ਦੇ ਸਕਦਾ ਉਹਨਾਂ ਨੂੰ? ਮੈਂ ਤਾਂ ਧੰਨਵਾਦ ਹੀ ਕਰ ਸਕਦਾ ਕਿ ਬਸ ਜਿਸ ਤਰ੍ਹਾਂ ਡਟੇ ਹੋਏ ਹੋ ਉਸ ਤਰ੍ਹਾਂ ਹੀ ਡਟੇ ਰਹੋ। ਆਪਾਂ ਸਾਰੇ ਹੀ ਇਕੱਠੇ ਹਾਂ, ਇਕਜੁੱਟ ਹਾਂ, ਅਤੇ ਆਪਾਂ ਜਿਹੜਾ ਹੈਗਾ ਇਹ ਕਿਲ੍ਹਾ ਜਿਹੜਾ ਹੈਗਾ, ਇਹਨੂੰ ਕਿਲ੍ਹਾ ਹੀ ਕਹੂੰਗਾ, ਇਹ ਫਤਿਹ ਕਰਕੇ ਹੀ ਆਉਣਾ। Thank you, thank you ਵੀਰੇ।
ਮਿਹਰਬਾਨੀ, ਸ਼ੁਕਰੀਆ। ਸੋ ਇਹ ਸੀ Davvy Singh, ਜੋ ਫਿਲਮ ਇੰਡਸਟਰੀ ਦੇ ਵਿੱਚ ਇੱਕ ਵੱਖਰਾ ਮਕਾਮ ਇਹਨਾਂ ਨੇ ਹਾਸਲ ਕੀਤਾ, ਭਾਵੇਂ ਗਾਣਿਆਂ ਦੀ ਕੰਪੋਜ਼ਨ ਹੋਵੇ ਕੰਪੋਜੀਸ਼ਨ ਹੋਵੇ, ਭਾਵੇਂ ਪਹਿਲਾ ਗਾਣਾ ਜਿਸ ਦੇ ਵਿੱਚ ਬੱਬੂ ਮਾਨ ਨੂੰ ਹਿੱਟ ਕਰਵਾਇਆ ਸੀ, ਜਿਸ ਦੇ ਵਿੱਚ ਪਿੰਡ ਪਹਿਰਾ ਲੱਗਦਾ ਦੀ ਗੱਲ ਹੋਵੇ ਜਾਂ ਘੋੜੇ ਦਾ ਯਾਦਗਾਰੀ ਰੋਲ ਹੋਵੇ, ਸੋ ਬਹੁਤ ਸਾਰੇ ਹੋਰ ਵੀ ਗਾਣੇ ਨੇ ਸਪੀਕਰ ਖੜਕੇ ਅਤੇ ਹਰ ਜਿਹੜੀ ਫਿਲਮ ਇੰਡਸਟਰੀ ਜਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਡਾ ਯੋਗਦਾਨ ਇਹਨਾਂ ਵੱਲੋਂ ਦਿੱਤਾ ਗਿਆ। ਤਾਂ ਇਹਨਾਂ ਨੇ ਕਿਹਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਸੀਂ ਜੰਗ ਆ ਜਿਹੜੀ ਜਿੱਤ ਚੁੱਕੇ ਹਾਂ ਅਤੇ ਆਪਸੀ ਭਾਈਚਾਰਕ ਸਾਂਝ ਨੇ ਜੋ ਸਾਨੂੰ ਇਕੱਠੇ ਕੀਤਾ, ਉਹ ਬਹੁਤ ਵਧੀਆ ਗੱਲ ਆ। ਹਰਪ੍ਰੀਤ ਸਿੰਘ ਜਸਵਾਲ, ਪੰਜਾਬ ਕੇਸਰੀ ਜਗਬਾਣੀ ਟੀਵੀ, ਚੰਡੀਗੜ੍ਹ।
ਪੰਜਾਬੀ ਸਿਨੇਮਾ ਤੇ ਸੰਗੀਤ ਜਗਤ ਦੀ ਹੋਰ ਲੇਟੈਸਟ ਅਪਡੇਟਸ ਲਈ ਸਾਡਾ Facebook page Bollywood Tadka Punjabi like ਕਰੋ ਤੇ YouTube channel subscribe ਕਰੋ।